ਉਹ ਸੇਵਾ ਕਰਨ ਗੁਰੂ ਦੇ ਦਰ ਤੇ, ਸੇਵਾ ਕਰਨ ਗੁਰੂ ਦੇ ਦਰ ਤੇ, ਹੋਰ ਬਥੇਰੇ ਆਉਂਦੇ ਸੀ। ਐ ਪਰ ਸੰਤ ਦਸੌਂਧਾ ਸਿੰਘ ਜੀ ਸੋ ਕਰਦੇ ਜੋ ਚਾਹੁੰਦੇ ਸੀ। ਸੇਵਾ ਕਰਨ ਤਾਂ ਹੋਰ ਵੀ ਬੜੇ ਬਾਬਾ ਭਾਨ ਸਿੰਘ ਦੇ ਚਰਨਾਂ ਚ ਆਉਂਦੇ ਸੀ, ਪਰ ਸੰਤ ਦਸੌਂਧਾ ਸਿੰਘ ਮਹਾਰਾਜ ਆਪਣੇ ਗੁਰੂ ਬਾਬਾ ਭਾਨ ਸਿੰਘ ਜੀ ਦੇ ਜੋ ਵੀ ਸੇਵਾ ਲਾਉਂਦੇ, ਉਹੀ ਸੇਵਾ ਕਰਦੇ ਸੀ। ਸੰਤ ਭਾਨ ਸਿਉ ਆਖਣ ਲੱਗੇ, ਬੜੀ ਆਪ ਦੀ ਸੇਵਾ ਹੈ, ਨਾਮ ਜਪੋ ਹੁਣ ਕੱਲੇ ਬਹਿ ਕੇ, ਜਿਸ ਨੂੰ ਲੱਗਣਾ ਮੇਵਾ। ਬਾਬਾ ਭਾਨ ਸਿੰਘ ਦੇ ਦਰ ਤੇ ਬਾਬਾ ਦਸੌਂਧਾ ਸਿੰਘ ਨੂੰ 10 ਸਾਲ ਹੋ ਗਏ ਗਜਾ ਕਰਦਿਆਂ ਨੂੰ।
ਵਾਹਿਗੁਰੂ।
ਤੇ ਜਦੋਂ ਸੇਵਾ ਪੂਰੀ ਹੋ ਗਈ, ਸੰਤ ਬਾਬਾ ਭਾਨ ਸਿੰਘ ਜੀ ਕਹਿੰਦੇ ਐ ਦਸੌਂਧਾ ਸਿੰਘ ਬਾਬਾ ਜੀ ਨੂੰ, ਬਈ ਅੱਜ ਤੋਂ ਮੁੜ ਕੇ ਹੁਣ ਤੁਸੀਂ ਡਾਲੀ ਨਹੀਂ ਕਰਨ ਜਾਣਾ, ਨਾ ਕੋਈ ਹੋਰ ਸੇਵਾ ਕਰਨੀ ਹੈ, ਬਸ ਇਕਾਂਤ ਵਿੱਚ ਬਹਿ ਕੇ ਮਾਲਕ ਦਾ ਸਿਮਰਨ ਕਰਨਾ। ਸੰਤ ਭਾਨ ਸਿਉ ਆਖਣ ਲੱਗੇ, ਬੜੀ ਆਪ ਦੀ ਸੇਵਾ ਹੈ, ਨਾਮ ਜਪੋ ਹੁਣ ਕੱਲੇ ਬਹਿ ਕੇ, ਜਿਸ ਨੂੰ ਲੱਗਣਾ ਮੇਵਾ ਹੈ। ਹੋ ਜੰਗਲ ਝਾੜ ਉਜਾੜਾਂ ਦੇ ਵਿੱਚ ਬੈਠ ਸਮਾਧੀ ਲਾਉਣ ਲੱਗੇ, ਛੱਡਤਾ ਕੁੜਮ ਕਬੀਲਾ ਸਾਰਾ, ਮਾਲਕ ਤਾਈਂ ਤੇ ਆਉਣ ਲੱਗੇ। ਛੱਡਤਾ ਕੁੜਮ ਕਬੀਲਾ ਮਾਲਕ ਤਾਈਂ ਤੇ ਆਉਣ ਲੱਗੇ।
ਸਾਰਾ,
ਦਿਨੇ ਰਾਤ ਹੀ ਲੱਗੀ ਸਮਾਧੀ, ਨਾ ਸੁਣਦੇ ਨਾ ਕਹਿੰਦੇ ਸੀ। ਬਾਬਾ ਭਾਨ ਸਿੰਘ ਜੀ ਦੇ ਕਹੇ ਤੇ ਸੰਤ ਬਾਬਾ ਦਸੌਂਧਾ ਸਿੰਘ ਜੀ ਜੰਗਲ ਉਜਾੜ ਝਾੜਾਂ ਬੇਲਿਆਂ ਵਿੱਚ ਜਾ ਕੇ ਸਮਾਧੀ ਲਾ ਕੇ ਬਹਿ ਜਾਂਦੇ।
ਵਾਹਿਗੁਰੂ।
ਨਾ ਕੁਝ ਕਿਸੇ ਦੀ ਸੁਣਦੇ ਤੇ ਨਾ ਕਿਸੇ ਨੂੰ ਕੁਝ ਕਹਿੰਦੇ। ਰਾਤ ਦਿਨੇ ਦੀ ਲੱਗੀ ਸਮਾਧੀ, ਨਾ ਸੁਣਦੇ ਨਾ ਕਹਿੰਦੇ ਸੀ। ਹਰ ਵੇਲੇ ਪਰਮੇਸ਼ਰ ਦਾ ਬਸ ਨਾਮ ਸਿਮਰਦੇ ਰਹਿੰਦੇ ਸੀ। ਹਰ ਵੇਲੇ ਪਰਮੇਸ਼ਰ ਦਾ ਬਸ ਨਾਮ ਸਿਮਰਦੇ ਰਹਿੰਦੇ ਸੀ।
ਪਿਆਰਿਓ, ਸੰਤ ਬਾਬਾ ਦਸੌਂਧਾ ਸਿੰਘ ਮਹਾਰਾਜ ਆਪਣੇ ਮੁਰਸ਼ਿਦ ਗੁਰੂ ਬਾਬਾ ਭਾਨ ਸਿੰਘ ਜੀ ਦੀ ਸੇਵਾ ਵਿੱਚੋਂ ਫਾਰਗ ਹੋਏ। ਗੁਰੂ ਨੇ ਹੁਕਮ ਲਾਤਾ ਬਈ ਅੱਜ ਤੋਂ ਮੁੜ ਕੇ ਡਾਲੀ ਨਹੀਂ ਕਰਨੀ, ਨਾ ਕੋਈ ਹੋਰ ਸੇਵਾ ਕਰਨੀ, ਬਸ ਇਕਾਂਤ ਵਿੱਚ ਬਹਿ ਕੇ ਸਿਮਰਨ ਕਰਿਆ ਕਰੋ।
ਵਾਹਿਗੁਰੂ।
ਨਾਮ ਜਪਦਿਆਂ, ਸੇਵਾ ਸਿਮਰਨ ਕਰਦਿਆਂ ਸਮਾਂ ਬੀਤਦਾ ਗਿਆ। ਬਾਬਾ ਕਾਲਾ ਸਿੰਘ ਜੀ ਜਦੋਂ ਬਾਬਾ ਭਾਨ ਸਿੰਘ ਜੀ ਕੋਲ ਆਪਣੇ ਚੇਲੇ ਕੋਲ ਆਏ ਤੇ ਸੰਤ ਬਾਬਾ ਦਸੌਂਧਾ ਸਿੰਘ ਜੀ ਮੂਹਰੇ ਸੇਵਾ ਕਰਦੇ। ਬਾਬਾ ਕਾਲਾ ਸਿੰਘ ਜੀ ਨੇ ਸੰਤ ਬਾਬਾ ਦਸੌਂਧਾ ਸਿੰਘ ਜੀ ਨੂੰ ਪੁੱਛਿਆ ਬਈ ਪਿਆਰਿਆ, ਇਹ ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਉਹ ਸੇਵਾ ਦਾ ਮਹਾਨ ਦਰਜਾ? ਪਿਆਰਿਓ, ਬਾਬਾ ਕਾਲਾ ਸਿੰਘ ਜੀ ਦਾਦਾ ਗੁਰੂ ਬਾਬਾ ਦਸੌਂਧਾ ਸਿੰਘ ਜੀ ਨੂੰ ਪੁੱਛਦੇ ਐ, ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ? ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ?
ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ? ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ?
ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ?
ਵਾਹਿਗੁਰੂ।
ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ?
ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ? ਕਿੰਨੀ ਦੇਰ ਤੋਂ ਮਿਲਿਆ ਹੈ ਤੈਨੂੰ ਪਿਆਰਿਆ ਸੇਵਾ ਦਾ ਮਹਾਨ ਦਰਜਾ।
ਦਰਜਾ। ਉਹ ਬਾਬਾ ਕਾਲਾ ਸਿੰਘ ਆਏ ਸਬੱਬ ਦੇ ਨਾਲ ਤੇ ਭਾਗ ਨਗਰ ਭਦੌੜ ਨੂੰ ਲਾਉਣ ਆਏ। ਬਾਬਾ ਭਾਨ ਸਿੰਘ ਆਪ ਦੇ ਹੋਏ ਚੇਲੇ, ਨਾਲ ਸਬੱਬ ਦੇ ਮਿਲਣ ਮਿਲਾਉਣ ਆਏ। ਅੱਗੋਂ ਬਾਬਾ ਦਸੌਂਧਾ ਸਿਉ ਕਰਨ ਸੇਵਾ, ਅੱਗੋਂ ਸੰਤ ਦਸੌਂਧਾ ਸਿਉ ਕਰਨ ਸੇਵਾ, ਉਹ ਸੀ ਨਾਮ ਦੀ ਜੁਗਤੀ ਪਾਉਣ ਆਏ। ਬਾਬਾ ਕਾਲਾ ਸਿੰਘ ਪੁੱਛਣ ਦਸੌਂਧਾ ਸਿੰਘ ਨੂੰ, ਕਿੰਨੀ ਦੇਰ ਤੋਂ ਸੇਵਾ ਕਮਾਉਣ ਆਏ? ਤੇ ਬਾਬਾ ਕਾਲਾ ਸਿੰਘ ਜੀ ਨੇ ਪਿਆਰਿਓ ਜਦੋਂ ਪੁੱਛਿਆ ਬਈ ਕਿੰਨੀ ਦੇਰ ਤੋਂ ਸੇਵਾ ਦਾ ਮਹਾਨ ਦਰਜਾ ਮਿਲਿਆ ਹੈ, ਬਾਬਾ ਦਸੌਂਧਾ ਸਿੰਘ ਜੀ ਕਹਿਣ ਲੱਗੇ ਆ, ਮਹਾਰਾਜ ਸਵਾਮੀ ਜੀ, ਮੈਂ ਤੇ ਤੁਹਾਡੇ ਚਰਨਾਂ ਵਿੱਚ ਭਿਖਾਰੀ ਬਣ ਕੇ ਆਇਆ, ਮੈਨੂੰ ਨਾਮ ਜਪਣ ਦੀ ਸੋਝੀ ਦੇ ਦਿਓ। ਇਹ ਗੱਲ ਬਾਬਾ ਦਸੌਂਧਾ ਸਿੰਘ ਜੀ ਨੇ ਬਾਬਾ ਕਾਲਾ ਸਿੰਘ ਜੀ ਦੇ ਚਰਨਾਂ ਵਿੱਚ ਆਖੀ ਬਈ ਮੈਨੂੰ ਨਾਮ ਜਪਣ ਦੀ ਸੋਝੀ ਦੇ ਦਿਓ। ਪਿਆਰਿਓ, ਬਾਬਾ ਕਾਲਾ ਸਿੰਘ ਜੀ ਨੇ ਬਾਬਾ ਭਾਨ ਸਿੰਘ ਜੀ ਨੂੰ ਆਖਿਆ ਕਿ ਇਹ ਜੋ